ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਆਪ ਜੀ ਨੂੰ ਸਵਾਲ ਗੁਰਮੁਖਾਂ ਨੇ ਕਈਆਂ ਨੇ ਪੁੱਛਿਆ ਆ, ਮੈਨੂੰ ਕਿਹਾ ਪੁੱਛਣ ਵਾਸਤੇ ਕਿ ਵਾਹਿਗੁਰੂ ਜੀ, ਜਿੱਦਾਂ ਕਿ ਵਾਹਿਗੁਰੂ ਜੀ ਨੂੰ ਜਿੱਦਾਂ ਮਿਲਣਾ ਆ ਆਪਾਂ, ਤੇ ਆਪਣਾ ਜਿੱਦਾਂ ਜਨਮ ਹੋਇਆ ਆ, ਆਪਾਂ ਸਾਰੇ ਕਹਿੰਦੇ ਹੋ ਆਪ ਜੀ ਵੀ ਕਿ ਮਹਾਰਾਜ ਨੂੰ ਮਿਲਣ ਵਾਸਤੇ ਹੋਇਆ ਵਾਹਿਗੁਰੂ ਜੀ ਨੂੰ, ਪਰ ਉਹਦੇ ਵਿੱਚ ਫਿਰ ਵਾਹਿਗੁਰੂ ਜੀ ਆਪ ਜੀ ਇਹ ਦੱਸੋ ਕਿ ਸੰਤਾਂ ਦਾ ਸੰਗ ਜ਼ਰੂਰੀ ਆ?
ਜੀ ਜੀ।
ਸੰਤਾਂ ਤੋਂ ਬਿਨਾਂ ਵਾਹਿਗੁਰੂ ਜੀ ਨੂੰ ਨਹੀਂ ਮਿਲਿਆ ਜਾ ਸਕਦਾ? ਸੰਤਾਂ ਸੰਤ ਮਿਲਣਗੇ ਤੇ ਫਿਰ ਉਹ ਮਾਰਗ ਦੱਸਣਗੇ, ਜਾਂ ਫਿਰ ਆਪ ਜੀ ਦੱਸੋ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਮਹਾਰਾਜ ਦੀ ਬਾਣੀ ਦੇ ਵਿੱਚ ਦੱਸਿਆ ਗਿਆ ਹੈ, ਕਹਿੰਦੇ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਗੁਰੂ ਸਾਹਿਬਾਂ ਨੇ, ਸੰਤਾਂ ਭਗਤਾਂ ਨੇ, ਉਹਨਾਂ ਨੇ ਸੰਤਾਂ ਦਾ ਸੰਗ ਕੀਤਾ ਹੈ। ਜਿਵੇਂ ਬਾਬਾ ਕਬੀਰ ਜੀ ਵੀ ਕਹਿੰਦੇ, ਕਹਿੰਦੇ ਸੰਤ ਕੀ ਸੰਗਤ, ਸੰਤ ਕਥਾ ਰਸ, ਸੰਤ ਪ੍ਰੇਮ ਮਾਝੇ ਦੀਜੇ ਦੇਵਾ ਦੇ।
ਹਾਂਜੀ।
ਗੁਰੂ ਅਰਜਨ ਦੇਵ ਜੀ ਕਹਿੰਦੇ, ਕਹਿੰਦੇ ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ, ਸੰਤੀ ਮੰਤ ਦਿਓ ਮੋਹਿ, ਨਿਰਭਉ ਗੁਰ ਕਾ ਸ਼ਬਦ ਕਮਾਇਆ।
ਹਾਂਜੀ।
ਦੇਖੋ, ਸੰਤ ਕਿਸੇ ਕੱਪੜੇ ਨੂੰ ਨਹੀਂ ਕਿਹਾ ਗਿਆ।
ਹਾਂਜੀ।
ਸੰਤ ਚੋਲੇ ਦਾ ਨਾਮ ਨਹੀਂ।
ਹਾਂਜੀ।
ਸੰਤ ਹੈ ਮਨ ਦੀ ਅਵਸਥਾ।
ਹਾਂਜੀ।
ਜਿਹੜੇ ਮਨ ਦਾ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ, ਜਿਹੜਾ ਮਨ ਅਨਹਦ ਧੁਨਾਂ ਨੂੰ ਸੁਣਦਾ ਹੈ, ਨਾਦ ਨੂੰ ਸੁਣਦਾ ਹੈ, ਪਰਮਾਤਮਾ ਦੇ ਗੀਤ ਸੁਣਦਾ ਹੈ, ਉਹਨੂੰ ਸੰਤ ਕਹਿੰਦੇ ਨੇ।
ਹਾਂਜੀ। ਹਾਂਜੀ। ਜੀ।
ਕਹਿੰਦੇ ਕਹਿ ਦੀ ਗੀਤ ਨਾਦ ਅਖਾਰੇ ਸੰਗਾ, ਊਹਾਂ ਸੰਤ ਕਰੇ ਹਰ ਰੰਗਾ। ਤੇ ਸੰਤ ਕਦੀ ਵੀ ਸਾਨੂੰ ਆਪਣੇ ਸਰੀਰ ਨਾਲ ਨਹੀਂ ਜੋੜਦੇ।
ਜੀ।
ਸੰਤ ਹਮੇਸ਼ਾ ਸਾਨੂੰ ਪਰਮਾਤਮਾ ਦੇ ਨਾਮ ਨਾਲ, ਸਿਮਰਨ ਦੇ ਨਾਲ ਜੋੜਦੇ। ਇਸ ਕਰਕੇ ਵੱਡੇ ਭਾਗਾਂ ਦੇ ਨਾਲ ਜੇਕਰ ਸਾਨੂੰ ਕਿਸੇ ਪੂਰਨ ਸੰਤ ਦਾ ਸੰਗ ਹੋ ਜਾਂਦਾ ਹੈ, ਤੇ ਮਹਾਰਾਜ ਕਹਿੰਦੇ ਸੰਤ ਕਾ ਸੰਗ ਵਡਭਾਗੀ ਪਾਈਏ, ਸੰਤ ਕੀ ਸੇਵਾ ਨਾਮ ਧਿਆਈਏ।
ਜੀ।
ਇਹ ਨਾ ਹੋਵੇ ਵੀ ਸਾਨੂੰ ਸੰਤਾਂ ਦਾ ਸੰਗ ਹੋ ਜਾਏ ਤੇ ਅਸੀਂ ਉਹਨਾਂ ਦੇ ਗੋਡੇ ਘੁੱਟੀ ਜਾਈਏ, ਉਹਨਾਂ ਲੱਤਾਂ ਘੁੱਟੀ ਜਾਈਏ, ਉਹਨਾਂ ਨੂੰ ਲੀੜਾ ਕੱਪੜਾ ਦੇਣਾ ਸ਼ੁਰੂ ਕਰ ਦਈਏ।
ਹਾਂਜੀ।
ਸੰਤਾਂ ਦੀ ਸੇਵਾ ਇਹ ਨਾਮ ਜਪਣਾ। ਵੱਧ ਤੋਂ ਵੱਧ ਜਦੋਂ ਆਪਾਂ ਸਿਮਰਨ ਕਰਾਂਗੇ, ਕਹਿੰਦੇ ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਅੱਗੇ ਬਸੂ ਸੁਹੇਲਾ। ਜਦੋਂ ਆਪਾਂ ਸੰਤਾਂ ਦੀ ਟਹਿਲ ਕਮਾਉਂਦੇ ਹਾਂ, ਕਹਿੰਦੇ ਸੰਤ ਸੇਵਾ ਕਰ ਭਾਵ ਨਹੀਂ ਲਾਈਏ, ਤਿਆਗ ਮਾਨ ਹਠੀਲਾ, ਤੇ ਫਿਰ ਆਪਾਂ ਪਰਮਾਤਮਾ ਨੂੰ ਮਿਲ ਜਾਂਦੇ ਹਾਂ।
ਹਾਂਜੀ।
ਇਸ ਕਰਕੇ ਇਸ ਖੇਲ ਵਿੱਚ ਗੁਰਮੁਖਾਂ ਦਾ, ਸੰਤਾਂ ਦਾ, ਜੁੜੀਆਂ ਹੋਈਆਂ ਰੂਹਾਂ ਦਾ ਸੰਗ ਕਰਨਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।